Sarbjit sangrurvi ਦੀ ਰਚਨਾ। ਨਸ਼ਿਆਂ ਦੇ ਇੱਥੇ ਭੈੜੇ ਦਰਿਆ ਵਗਦੇ, ਨਸ਼ਿਆਂ ਦੇ ਇੱਥੇ ਭੈੜੇ ਦਰਿਆ ਵਗਦੇ, ਨਸ਼ਿਆਂ ਦੇ ਇੱਥੇ ਭੈੜੇ ਦਰਿਆ ਵਗਦੇ। ਨਸ਼ਾ ਕੀਤੇ ਬਿਨਾਂ ਨਾ ਹੱਸਦੇ, ਕਰਨ ਲਈ ਨਸ਼ਾ ਪੈਸੇ ਮੰਗਣ ਹੱਥ ਅੱਡ ਮਿੱਤਰਾ, ਕਰਨ ਲਈ ਨਸ਼ਾ ਪੈਸੇ ਮੰਗਣ ਹੱਥ ਅੱਡ ਮਿੱਤਰਾ। ਨਸ਼ੇ ਭੈੜਿਆਂ ਨੂੰ ਤੂੰ ਛੱਡ ਮਿੱਤਰਾ, ਨਸ਼ੇ ਭੈੜਿਆਂ ਨੂੰ ਤੂੰ ਛੱਡ ਮਿੱਤਰਾ। ਜਲੂਸ ਤੇਰਾ ਦੇਣਾ ਇਸ ਕੱਢ ਮਿੱਤਰਾ, ਜਲੂਸ ਤੇਰਾ ਦੇਣਾ ਇਸ ਕੱਢ ਮਿੱਤਰਾ। ਛੱਡ ਦੇ ਦਾਰੂ, ਛੱਡ ਦੇ ਦਾਰੂ, ਛੱਡ ਦੇ ਦਾਰੂ, ਛੱਡ ਦੇ ਦਾਰੂ। ਨਸ਼ੇ ਭੈੜਿਆਂ ਨੂੰ ਤੂੰ ਛੱਡ ਮਿੱਤਰਾ, ਜਲੂਸ ਤੇਰਾ ਦੇਣਾ ਇਸ ਕੱਢ ਮਿੱਤਰਾ। ਛੱਡ ਦੇ ਦਾਰੂ, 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 ਛੱਡ ਦੇ ਦਾਰੂ।